ਮਨਰੇਗਾ ਤਹਿਤ ਵੱਡੀ ਧਾਂਦਲੀ ਆਈ ਸਾਹਮਣੇ, ਜਾਲੀ ਹਾਜ਼ਰੀਆਂ ਲਗਾ ਕੇ ਲਗਾਇਆ ਜਾ ਰਿਹਾ ਕਰੋੜਾਂ ਦਾ ਚੂਨਾ। ਭ੍ਰਸ਼ਟਾਚਾਰ ਨੂੰ ਖਤਮ ਕਰਨ ਦੇ ਸਰਕਾਰੀ ਦਾਅਵਿਆਂ ਦੀ ਖੁੱਲੀ ਪੋਲ। ਕੇਂਦਰ ਸਰਕਾਰ ਵੱਲੋਂ ਮਨਰੇਗਾ ਸਕੀਮ ਤਹਿਤ ਬੇਰੋਜ਼ਗਾਰਾਂ ਨੂੰ ਕੰਮ ਦੇਣ ਦੀ ਸਕੀਮ ਚਲਾਈ ਗਈ ਸੀ, ਜਿਸ ਦੇ ਵਿੱਚ ਵੱਡੀ ਧਾਂਦਲੀ ਵੇਖਣ ਨੂੰ ਮਿਲੀ ਹੈ। ਕੁਝ ਲੋਕ ਨਾਜਾਇਜ਼ ਹਾਜ਼ਰੀਆਂ ਲਗਾ ਕੇ ਸਰਕਾਰ ਨੂੰ ਕਰੋੜਾਂ ਦਾ ਚੂਨਾ ਲਗਾ ਰਹੇ ਨੇ। ਮਾਮਲਾ ਹੈ ਜ਼ਿਲ੍ਹਾ Firozpur ਦੇ ਸਰਹੱਦੀ ਪਿੰਡ ਚਾਂਦੀਵਾਲਾ ਦਾ, ਜਿੱਥੇ ਲੋਕਾਂ ਨੇ ਦੱਸਿਆ ਹੈ ਕਿ ਜਿਸ ਜਗ੍ਹਾ ਉੱਤੇ ਫੋਟੋ ਕਰਾ ਕੇ ਮਸਟੋਲ ਉੱਤੇ ਹਾਜ਼ਰੀਆਂ ਲਗਾਈਆਂ ਜਾ ਰਹੀਆਂ ਨੇ, ਉਸ ਜਗ੍ਹਾ ਉੱਤੇ ਕੋਈ ਵੀ ਕੰਮ ਨਹੀਂ ਕੀਤਾ ਜਾ ਰਿਹਾ, ਜਿਸ ਨੂੰ ਲੈ ਕੇ ਪੱਤਰਕਾਰ ਵੱਲੋਂ ਮੌਕੇ ਦਾ ਜਾਇਜ਼ਾ ਲਿਆ ਗਿਆ ਤਾਂ ਦੇਖਿਆ ਗਿਆ ਕਿ ਉਸ ਜਗ੍ਹਾ ਉੱਤੇ ਕੋਈ ਵੀ ਕੰਮ ਨਹੀਂ ਚੱਲ ਰਿਹਾ ਸੀ। ਲੋਕਾਂ ਨੇ ਦੱਸਿਆ ਕਿ ਮਨਰੇਗਾ ਦੇ ਵਿੱਚ ਵੱਡੀ ਧਾਂਦਲੀ ਹੋ ਰਹੀ ਹੈ। ਉਹਨਾਂ ਕਿਹਾ ਹੈ ਕਿ ਦੇਖਣ ਦੇ ਵਿੱਚ ਆਇਆ ਹੈ ਕਿ ਇਸ ਸਕੀਮ 'ਚ ਬਹੁਤ ਵੱਡਾ ਗੋਰਖ ਧੰਦਾ ਚੱਲਦਾ ਰਿਹਾ ਹੈ। ਜੇਕਰ ਪੜਤਾਲ ਕਰਾਈ ਜਾਵੇ ਤਾਂ 70% ਤੋਂ ਜ਼ਿਆਦਾ ਪਿੰਡ ਦੇ ਅਧਿਕਾਰੀ ਇਸ ਗੋਰਖ ਧੰਦੇ ਦੇ ਸ਼ਿਕੰਜੇ ਦੇ ਵਿੱਚ ਆ ਸਕਦੇ ਨੇ। ਇਸ ਸਕੀਮ 'ਚ ਬਹੁਤ ਜ਼ਿਆਦਾ ਲੀਕੇਜ ਹੈ। ਵਿਚੋਲੇ ਇਸ ਸਕੀਮ ਤਹਿਤ ਲਾਭਪਾਤਰੀਆਂ ਦੇ ਨਾਮ ਰਜਿਸਟਰ ਕਰਨ ਦੇ ਲਈ ਪੈਸੇ ਵੀ ਲੈ ਰਹੇ ਨੇ। ਕੁਝ ਲੋਕ ਕੰਮ ਉੱਤੇ ਵੀ ਨਹੀਂ ਜਾਂਦੇ, ਪਰ ਉਹਨਾਂ ਨੂੰ ਕਾਗਜ਼ਾਂ 'ਚ ਦਿਖਾ ਕੇ ਸਰਕਾਰ ਨੂੰ ਕਰੋੜਾਂ ਰੁਪਏ ਦਾ ਚੂਨਾ ਲਗਾਇਆ ਜਾ ਰਿਹਾ ਹੈ। ਜਦ ਇਸ ਸੰਬੰਧ ਵਿੱਚ ਮਨਰੇਗਾ ਅਧਿਕਾਰੀ ਦੇ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਦੱਸਿਆ ਹੈ ਕਿ ਇਹ ਮਾਮਲਾ ਕੁਝ ਦਿਨ ਪਹਿਲਾਂ ਉਹਨਾਂ ਦੇ ਧਿਆਨ ਦੇ ਵਿੱਚ ਆਇਆ ਹੈ ਅਤੇ ਇਸ ਦੀ ਉੱਚ ਪੱਧਰੀ ਜਾਂਚ ਕਰਵਾਈ ਜਾਵੇਗੀ ਅਤੇ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ। ਹੁਣ ਦੇਖਣਾ ਇਹ ਹੋਵੇਗਾ ਕਿ ਪ੍ਰਸ਼ਾਸਨ ਇਸ ਧਾਂਦਲੀ ਉੱਤੇ ਕਿੰਨੀ ਸਖਤੀ ਦੇ ਨਾਲ ਕਾਰਵਾਈ ਕਰੇਗਾ ਜਾਂ ਇਹ ਮਾਮਲਾ ਠੰਡੇ ਬਸਤੇ ਦੇ ਵਿੱਚ ਹੀ ਪਾਇਆ ਜਾਵੇਗਾ।
ਕੀ ਨਾਮ ਕੀ ਤੁਹਾਡਾ?
ਰਤਨ ਸਿੰਘ ਸਰ।
ਰਤਨ ਸਿੰਘ, ਕਿੱਥੋਂ ਦੇ ਰਹਿਣ ਵਾਲੇ ਹੋ?
ਪਿੰਡ ਚਾਂਦੀ ਵਾਲੇ ਦੇ ਜੀ।
ਤੇ ਕੀ ਕਰਦੇ ਤੁਸੀਂ?
ਅਸੀਂ ਮਿਹਨਤ ਮਜ਼ਦੂਰੀ ਕਰਨੇ ਸਰ।
ਕਿੱਥੇ ਕਰਦੇ ਹੋ?
ਕਿੱਥੇ ਅਸੀਂ ਜਿੱਥੇ ਸਾਨੂੰ ਮਿਲ ਜਾਵੇ।
ਹੂੰ ਹੂੰ
ਜੇ ਹੁਣ ਸਾਨੂੰ ਪਤਾ ਲੱਗਾ ਵੀ ਅਸੀਂ ਨਰੇਗਾ ਦਾ ਕੰਮ ਸਾਨੂੰ ਸਾਡੇ ਪਿੰਡ ਦਾ ਸਾਨੂੰ ਮਿਲਦਾ ਹੈ ਤੇ ਸਾਨੂੰ ਸਾਡੀਆਂ ਹਾਜ਼ਰੀਆਂ ਵੀ ਐਵੇਂ ਨਜਾਇਜ਼ ਲਾਈ ਜਾਂਦੇ ਨੇ। ਤੇ ਜਦੋਂ ਸਾਡੇ ਪੈਸੇ ਖਾਤੇ 'ਚ ਆ ਗਏ ਤੇ ਨਾ ਸਾਨੂੰ ਆਖਣਾ ਪੈਸੇ ਦਿਓ ਜੀ, ਅੱਧ ਦੇ ਦਿਓ ਤੁਸੀਂ।
ਇੱਥੇ ਕੰਮ ਕਿੱਥੇ ਚੱਲ ਰਿਹਾ ਹੈ?
ਇੱਥੇ ਕੰਮ ਜੀ ਆ ਹੈਡ ਤੇ ਕਹਿੰਦੇ ਨੇ ਚੱਲ ਰਿਹਾ ਹੈ। ਸਾਨੂੰ ਪਤਾ ਲੱਗਾ ਹੈਡ ਤੇ ਅਸੀਂ ਆਏ ਆ, ਅਸੀਂ ਵੇਖਿਆ, ਰਾਤ ਸਰਪੰਚ ਨੂੰ ਗੱਲ ਕੀਤੀ ਵੀ ਸਰਪੰਚ ਸਾਹਿਬ ਵੀ ਉੱਥੇ ਨਰੇਗਾ ਦਾ ਆਪਣਾ ਕੰਮ ਚੱਲਦਾ ਪਿਆ। ਸਰਪੰਚ ਨੇ ਕਿਹਾ ਵੀ ਚੱਲਦਾ ਪਿਆ ਤਾਂ ਆਪਾਂ ਚੈੱਕ ਕਰ ਲੈਂਦੇ ਆ ਤੇ ਸਰਪੰਚ ਨੂੰ ਨਾਲ ਲਿਆਂਦਾ। ਕੋਈ ਇੱਥੇ ਬੰਦਾ ਨਹੀਂ। ਕੱਲ 75 ਬੰਦੇ ਦੀ ਸ਼ਾਮ ਨੂੰ ਹਾਜ਼ਰੀ ਲੱਗੀ ਏ। ਸਭ ਗਲਤ ਕੰਮ ਹੋ ਰਹੇ ਨੇ ਸਰ। ਸਾਨੂੰ ਤਾਂ ਸਾਡਾ ਹੱਕ ਮਿਲਣਾ ਚਾਹੀਦਾ ਜਿਹੜਾ 100 ਦਿਨ ਸਾਨੂੰ ਮਿਲਦਾ ਹੈ। ਅਸੀਂ ਕੰਮ ਕਰਨਾ ਚਾਹੁੰਦੇ ਹਾਂ।
ਇੱਥੇ ਬੂਟੇ ਵੀ ਉਵੇਂ ਸੀ?
ਹਾਂਜੀ।
ਹਾਂ, ਬੂਟੇ ਝਾੜੀਆਂ।
ਆ ਬੂਟੇ ਝਾੜੀਆਂ ਸਭ ਉਵੇਂ ਹੀ ਖੜੀਆਂ ਨੇ, ਕੋਈ ਇੱਥੇ ਤੇਲਾ ਵੀ ਨੀ ਟੁੱਕ ਹੋਇਆ।
ਤੇ ਕਾਗਜ਼ਾਂ?
ਕਾਗਜ਼ਾਂ ਵਿੱਚ 100 ਬੰਦੇ ਦਾ ਮਸਟੋਲ ਪਹਿਲਾਂ ਇਹਨਾਂ ਕਢਾ ਲਿਆ ਤੇ 75 ਦਾ ਹੁਣ ਚੱਲਦਾ ਪਿਆ ਜਿਹੜਾ ਕੱਲ 5 ਤਰੀਕ ਨੂੰ ਹਾਜ਼ਰੀ ਲੱਗੀ ਏ।
ਹੂੰ ਹੂੰ।
ਹਾਂ।
ਇਹ ਉਹ ਹੁਣ ਜਿਹੜਾ ਸਰਕਾਰ ਨੂੰ ਕਿਸ ਤਰ੍ਹਾਂ ਦਾ ਚੂਨਾ ਲੱਗ ਰਿਹਾ?
ਸਰਕਾਰ ਨੂੰ ਤਾਂ ਹੁਣ ਬਹੁਤ ਲੱਖਾਂ ਰੁਪਈਆਂ ਦਾ ਚੂਨਾ ਇਹ ਲਾ ਰਹੇ ਨੇ ਅਫਸਰਸ਼ਾਹੀ।
ਹੂੰ ਹੂੰ।
ਇਹਨਾਂ ਨੇ ਹੁਣ ਜਦੋਂ ਮਾੜੇ ਬੰਦੇ ਨੂੰ ਕੰਮ ਦੇਣਾ ਨਹੀਂ, ਜਿਹੜੇ ਕੋਠੀਆਂ ਦੇ ਵਿੱਚ ਅੰਦਰ ਬੈਠੇ ਨੇ ਉਹਨਾਂ ਨੂੰ ਪੈਸੇ ਅੰਦਰ ਖਾਤੇ ਮਿਲਦੇ ਨੇ, ਖਾਤੇ ਚ ਆਉਂਦੇ ਨੇ, ਉਹ ਅੱਧ ਚੁੱਪ ਕਰਕੇ ਦੇ ਦਿੰਦੇ ਨੇ ਤੇ ਉਹ ਉਹਨਾਂ ਨੂੰ ਕੀ ਹੈ, ਤੇ ਗਰੀਬ ਬੰਦੇ ਧੱਕੇ ਖਾਂਦੇ ਫਿਰਦੇ ਨੇ ਕਿ ਚਲੋ ਜੀ ਸਰੋਂ ਵੱਢਣ ਰਾਜਸਥਾਨ, ਚਲੋ ਜੀ ਛੋਲੇ ਵੱਢਣ ਰਾਜਸਥਾਨ।
ਹੂੰ ਹੂੰ। ਇੱਥੇ ਕੋਈ ਲੇਬਰ ਨਹੀਂ ਲੱਗੀ?
ਇੱਥੇ ਲੇਬਰ ਕੋਈ ਨਹੀਂ, ਇੱਥੇ ਲੇਬਰ ਕੋ ਹਰ ਕੰਮ ਹੀ ਕੋਈ ਨਹੀਂ ਤੁਹਾਡੇ ਵਾਸਤੇ।
ਕਾਗਜ਼ਾਂ 'ਚ ਪਿਆ?
ਕਾਗਜ਼ਾਂ 'ਚ ਪਾਈ ਜਾਂਦੇ ਨੇ।
ਹੂੰ।
ਹਾਂਜੀ, ਆਹ ਵੇਖ ਲਓ ਮਸਟੋਲ ਦਾ ਇਹਨਾਂ ਪਾਇਆ 100 ਬੰਦੇ ਦਾ ਮਸਟੋਲ।
ਹੂੰ। ਕੀ ਮੰਗ ਹੁਣ ਵੀ?
ਮੰਗ ਇਹਨਾਂ ਅਫਸਰਾਂ ਨਾਲ, ਜਿਹੜੇ ਕੰਮ ਬੰਦ ਕਰਿੰਦੇ ਕਰਾਵਣ ਵਾਲਿਆਂ ਨਾਲ, ਇਹਨਾਂ ਤੇ ਕਾਰਵਾਈ ਹੋਣੀ ਚਾਹੀਦੀ ਸਰ।
ਜਾਇਜ਼ ਕੰਮ।
ਹਾਂ, ਜਾਇਜ਼ ਕੰਮ ਹੋਣੇ ਚਾਹੀਦੇ ਇਹਨਾਂ ਨੇ।
ਜਿਹੜਾ ਕੰਮ ਕਰੇ ਉਹਦੀ ਲੇਬਰ ਆ।
ਹਾਂ, ਇੱਥੇ ਮੌਕੇ ਤੇ ਬੰਦੇ ਜੋ ਕੰਮ ਕਰੇ ਮੌਕੇ ਤੇ ਬੰਦਾ ਹੋਵੇ। ਇਹ ਮਸਟੋਲ ਬਾਰਡਰ ਏਰੀਏ ਦਾ ਹੈ।
ਹੂੰ ਹੂੰ।
ਇਹ ਇੱਥੇ 100 ਬੰਦੇ ਦਾ ਮਸਟੋਲ ਨੇ, ਕੋਈ ਬਿਨਾਂ ਸਾਈਨਾਂ ਤੋਂ ਸਰਕਾਰ ਨੂੰ ਕਿੰਨਾ ਚੂਨਾ ਲੱਗ ਰਿਹਾ ਹੈ, ਬਿਨਾਂ ਸਾਈਨਾਂ ਤੋਂ ਪੈਸੇ ਕਢਾਏ ਜਾ ਰਹੇ ਨੇ
ਹੂੰ ਹੂੰ। ਹੂੰ।
ਇਹ ਕੋਠੀਆਂ ਵਾਲਿਆਂ ਦੇ।
ਕੋਠੀਆਂ ਵਾਲਿਆਂ ਦੇ।
ਆਨਲਾਈਨ ਕੰਮ ਵੀ ਨਹੀਂ ਕੋਈ ਹੋ ਰਿਹਾ।
ਤੇ
ਕੋਈ ਕੰਮ ਨਹੀਂ ਹੋ ਰਿਹਾ, ਕੁਛ ਨਹੀਂ ਹੋ ਰਿਹਾ। ਆ ਵੇਖੋ ਸਭ ਜਾਲੀ ਮਸਟੋਲ, ਹਾਜ਼ਰੀਆਂ ਜੋ ਲੱਗੀਆਂ ਨੇ ਮਸਟੋਲ।
ਇਹ ਕਿਹੜੇ ਬੰਦੇ ਦੇ ਚੇਤਿਆਂ ਦੇ ਨੇ?
ਇਹ ਕੋਈ ਖੁੰਦਰਾਂ ਦੇ, ਕੋਈ ਆਪਣੇ ਚਾਂਦੀ ਵਾਲੇ ਦੇ।
ਮੈਂ ਬਗੀਚਾ ਸਿੰਘ ਸਰਪੰਚ ਚਾਂਦੀ ਵਾਲਾ।
ਹਾਂਜੀ।
ਆ ਪਿੱਛੇ ਜੇ ਹੁਣ ਪੰਚਾਇਤਾਂ ਭੰਗ ਹੋਈਆਂ 29 ਤਰੀਕ ਨੂੰ ਜੀ, 29 ਫਰਵਰੀ ਨੂੰ।
ਹੂੰ ਹੂੰ। ਹਾਂਜੀ।
ਇਸ ਤੋਂ ਪਹਿਲਾਂ ਵੀ ਮਸਟੋਲ ਇਹਨਾਂ ਨੇ ਕਈ ਜਾਲੀ ਕਢਾਏ ਜੀ। ਆਹ ਵੇਖੋ ਜੀ,
ਆ ਮਸਟੋਲ ਕਿੰਨੇ ਨਿਕਲੇ ਨੇ, ਕਿਵੇਂ ਨਿਕਲੇ ਨੇ?
ਮਸਟੋਲ ਕਾਫੀ ਕਢਾਏ ਜੀ ਇਹਨਾਂ ਨੇ ਬਿਨਾਂ ਮੋਹਰਾਂ ਤੋਂ ਜੀ, ਮਿਲੀ ਭੁਗਤ ਕਰਕੇ APO madam ਨਾਲ ਜੀ।
ਹੂੰ ਹੂੰ। ਹਾਜ਼ਰੀਆਂ ਵੀ ਪਈਆਂ ਹੋਈਆਂ ਨੇ?
ਹਾਂਜੀ ਹਾਂਜੀ, ਹਾਜ਼ਰੀਆਂ ਆਨਲਾਈਨ ਹੋਏ ਹੋਏ। ਆਹ ਵੇਖੋ ਜੀ, 52 ਬੰਦਿਆਂ ਦਾ ਆਹ ਹੈ ਜੀ, ਜਿਹੜੇ ਕਿ
ਹਾਂ ਹਾਂ। ਹਾਂ ਹਾਂ। 100 ਬੰਦੇ।
ਤੇ ਇਹ ਜਿਹੜੇ ਇਹਨਾਂ ਨੇ ਨਜਾਇਜ਼ ਕਢਾਏ, ਕਿਸੇ ਦਾ ਇਹਦੇ ਤੇ ਸਾਈਨ ਨਹੀਂ, ਨਾ ਸਰਪੰਚ ਦੇ, ਨਾ APO, ਨਾ ਦੂਜਿਆਂ ਦੇ, ਕਿਸੇ ਅਫਸਰ ਦੇ, GRS ਦੇ, ਕਿਸੇ ਦੇ ਵੀ ਨਹੀਂ ਸਾਈਨ ਜੀ।
ਹੂੰ ਹੂੰ ਹੂੰ। ਹੂੰ ਹੂੰ।
ਤੇ ਇਹ ਸਰਕਾਰ ਆਪਣੇ ਭ੍ਰਿਸ਼ਟਾਚਾਰ ਖਤਮ ਕਰਨਾ ਚਾਹੁੰਦੀ ਏ।
ਹੁਣ ਤੁਸੀਂ ਆਏ ਇੱਥੇ ਦੇਖਿਆ ਲੇਬਰ ਦਾ?
ਹਾਂਜੀ ਹਾਂਜੀ, ਮੈਨੂੰ ਪਤਾ ਲੱਗਾ ਕਿ ਮਸਟੋਲ ਕੱਢੇ ਹੋਏ ਤੇ ਮੈਂ ਇੱਥੇ ਵੇਖਣ ਆਇਆ ਚੈੱਕ ਕਰਨ ਵਾਸਤੇ, ਤੇ ਇੱਥੇ ਕਿਤੇ ਕੋਈ ਲੇਬਰ ਨਹੀਂ ਲੱਗੀ ਜੀ।
ਹਾਂ ਹਾਂ। ਕਾਗਜ਼ਾਂ 'ਚ ਪਾਇਆ?
ਕਾਗਜ਼ਾਂ 'ਚ ਪਾਏ ਹੋਏ ਜੀ। ਹਾਂਜੀ ਹਾਂਜੀ,
ਲੇਬਰ ਦੀ ਹਾਜ਼ਰੀ
ਲੇਬਰ ਦੀ ਹਾਜ਼ਰੀਆਂ ਲੱਗ ਰਹੀਆਂ ਜੀ, ਕੱਲ ਲੱਗੀ ਹੈ ਜੀ।
ਅੱਛਾ, ਇੱਥੇ ਕੋਈ ਲੇਬਰ ਦਾ ਕੰਮ?
ਹਾਂਜੀ, ਇੱਥੇ ਕੋਈ ਕੰਮ ਨਹੀਂ, ਵੇਖੋ ਜੀ ਆਪ ਤੁਸੀਂ ਚੈੱਕ ਕਰ ਸਕਦੇ ਹੋ, ਕੋਈ ਕੰਮ ਨਹੀਂ ਜੀ।
ਕਿਸ ਤਰ੍ਹਾਂ ਦਾ ਚੂਨਾ ਲੱਗ ਰਿਹਾ ਸਰਕਾਰ ਦੇ ਖਜ਼ਾਨੇ?
ਬਹੁਤ ਤਗੜਾ ਚੂਨਾ ਲੱਗ ਰਿਹਾ ਜੀ ਸਰਕਾਰ ਨੂੰ।
ਹੂੰ
ਤੇ ਸਰਕਾਰ ਤਾਂ ਚਾਹੁੰਦੀ ਏ ਵੀ ਭ੍ਰਿਸ਼ਟਾਚਾਰ ਖਤਮ ਕਰੀਏ, ਪਰ ਆ ਜਿਹੜੇ ਅਫਸਰਸ਼ਾਹੀ ਏ, ਇਹ ਮਿਲੀ ਭੁਗਤ ਕਰਕੇ ਤੇ ਇਹ ਭ੍ਰਿਸ਼ਟਾਚਾਰ ਖਤਮ ਨਹੀਂ ਹੋਣ ਦਿੰਦੇ, ਨਾ ਹੀ ਹੋਣ ਦੇਣਾ ਇਹਨਾਂ ਨੇ ਜੀ।
ਹੂੰ ਹੂੰ। ਹਾਂ ਹਾਂ। ਤੁਹਾਡੇ ਵੀ ਨਹੀਂ ਸਾਈਨ ਹੋਏ ਜਿਹੜੇ ਮਸਟੋਲ ਨਿਕਲੇ?
ਨਾ ਜੀ ਨਾ, ਨਹੀਂ ਹੋਏ ਜੀ, ਸਾਰੇ ਜਾਲੀ ਜੀ।
ਸਾਰੇ ਜਾਲੀ ਨੇ?
ਮੈਂ ਤਾਂ ਜੇ ਉਹ ਛੱਪੜ ਦਾ ਪ੍ਰੋਜੈਕਟ ਸੀਗਾ ਜੀ, ਜਿਹੜਾ ਪਾਣੀ ਆਣ ਕਰਕੇ ਤੇ ਛੱਪੜ ਦੇ
ਹੂੰ ਹੂੰ।
ਸੀਵਰੇਜ ਲੋੜ ਗਿਆ ਸੀ ਤੇ ਕੁਝ ਬੰਨ ਟੁੱਟ ਗਿਆ ਹੁੰਦਾ ਛੱਪੜ ਦਾ।
ਹੂੰ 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 ਹੂੰ
ਉੱਥੇ ਮੈਂ ਆਪ ਪੈਸੇ ਲਾ ਕੇ ਇਕੱਠੇ ਕਰਕੇ ਤੇ ਉਹ ਨਗਦ ਲਾ ਰਹੇ ਜੀ ਅਸੀਂ ਬੰਨ ਬੰਨਣ ਤੇ ਉੱਥੋਂ ਮਸਟੋਲ ਨਿਕਲੇ ਕਈ ਕਾਫੀ।
ਹੂੰ ਹੂੰ
ਉੱਥੇ ਕੰਮ ਜਮਾ ਨਹੀਂ ਹੋਇਆ ਜੀ, ਨਹੀਂ ਹੋਇਆ ਜੀ।
ਕਾਫੀ ਉਹ ਉੱਥੇ ਵੀ ਨਹੀਂ ਹੋਇਆ?
ਤੇ ਸਾਡੇ ਮਸਟੋਲ ਤਾਂ ਏਪੀਓ ਕੱਢਣ ਹੀ ਨਹੀਂ ਦਿੰਦੀ।
ਹੂੰ।
ਜੋ ਅਸੀਂ ਡਿਮਾਂਡ ਦੇ ਕੇ ਆਉਣੇ ਆ, ਏਪੀਓ ਮੈਡਮ ਕਹਿੰਦੀ ਐਵੇਂ ਮਸਟੋਲ ਥੋੜਾ ਨਿਕਲਦੇ ਆ, ਤੁਹਾਨੂੰ ਪਤਾ ਹੀ।
ਤੇ ਇਹ ਕਿਵੇਂ ਨਿਕਲੇ ਨੇ ਕਿਸੇ?
ਇਹ ਪਤਾ ਨਹੀਂ ਜੀ ਕਿਵੇਂ ਇਹਨਾਂ ਦਾ, ਸਿਆਸੀ ਬੰਦੇ ਨੇ ਤੇ ਕੁਝ ਦੇਣ ਲੈਣ ਕਰਦੇ ਹੋਣੇ ਆ ਜੀ, ਤੇ ਆਪਾਂ ਦੇਣ ਲੈਣ ਕਰੀਦਾ ਨਹੀਂ।
ਹਾਂ ਹਾਂ
ਮੈਡਮ ਮੈਨੂੰ ਕਹਿੰਦੀ ਵੀ ਤੁਹਾਨੂੰ ਪਤਾ ਹੈ ਜਿਵੇਂ ਪੈਸੇ ਨਿਕਲਦੇ ਮਸਟਰੋਲ ਉਸ ਤਰ੍ਹਾਂ ਕਢਾਓ।
ਹੂੰ
ਮੈਂ ਕਿਹਾ ਕਿਸ ਤਰ੍ਹਾਂ ਕਢਾਈ? ਮੈਂ ਕਿਹਾ ਡਿਮਾਂਡ ਫਾਰਮ ਤੇ ਡਿਮਾਂਡ ਫਾਰਮ ਦਿੱਤਾ ਹੈ, ਉੱਤੇ ਮੋਹਰ ਲੱਗੀ, ਸਾਰਾ ਕੁਝ ਹੋਇਆ ਹੋਇਆ ਹੈ।
ਹੂੰ
ਪਰ ਉਹ ਕਹਿੰਦੀ ਨਹੀਂ ਇਸ ਤਰ੍ਹਾਂ ਨਹੀਂ। ਉਹਦਾ ਮਤਲਬ ਸੀ ਕਿ ਪੈਸੇ ਮੇਰੇ ਨਾਲ ਗੱਲ ਕਰਨੀ।
ਹੂੰ ਹੂੰ।
ਮੈਂ ਕਿਹਾ ਮੈਂ ਤਾਂ ਕੰਮ ਕਰਾਉਣਾ ਹੈ ਬੰਦਿਆਂ ਤੋਂ।
ਏਪੀਓ ਕੌਣ ਹੈ?
ਏਪੀਓ ਮੀਨੂ ਮੈਡਮ ਜੀ, ਮੀਨੂ ਸ਼ਰਮਾ।
ਇਹ ਕਢਵਾ ਰਹੀ ਹੈ?
ਹਾਂਜੀ ਹਾਂਜੀ, ਇਹ ਜੀ ਅਸੀਂ ਤਾਂ ਕੋਈ ਡਿਮਾਂਡ ਦੇ ਕੇ ਆਈਏ ਜੀ, ਉਹ ਉਸੇ ਟਾਈਮ ਚੱਕ ਕੇ ਲੈ ਜਾਂਦੇ ਜੀ, ਦਿੰਦੇ ਹੀ ਨਹੀਂ ਉੱਥੇ, ਪਤਾ ਹੀ ਨਹੀਂ।
ਹੂੰ ਹੂੰ।
ਹਾਂਜੀ, ਚੋਰੀ।
ਚੋਰੀ ਹੋਏ ਆ ਸਾਡੇ ਹੋਏ।
ਇਸ ਤੋਂ ਪਹਿਲਾਂ ਇੱਕ ਹੋਰ ਦੱਸਾਂ ਜੀ, ਅਕਲ GRSA ਉਹਨਾਂ ਨੂੰ ਭੇਜਿਆ, ਮੈਡਮ ਕਹਿੰਦੀ ਵੀ ਨਹੀਂ ਤੁਸੀਂ ਪਿੰਡ ਭਰ ਕੇ ਆਓ। ਉਹਨੇ ਗੁਰਦੁਆਰੇ ਵਿੱਚ ਆਵਾਜ਼ ਮਾਰ ਕੇ ਡਿਮਾਂਡ ਲਿਖੀ ਸੀ ਤੇ ਬਾਅਦ ਚ ਉਹ ਵੀ ਨਹੀਂ ਕੱਢਿਆ ਜੀ ਉਹਨੇ ਏਪੀਓ ਮੈਡਮ ਨੇ।
ਹੁਣ ਇਹਨਾਂ ਤੇ ਕੋਈ ਸਰਕਾਰ ਨੂੰ ਸਖਤ ਨੋਟਿਸ ਲੈਣਾ ਚਾਹੀਦਾ ਕੋਈ।
ਮੈਂ ਤਾਂ ਭਗਵੰਤ ਮਾਨ ਜੀ ਨੂੰ ਵੀ ਕਹਿਣਾ, ਐਮਐਲਏ ਸਾਹਿਬ ਨੂੰ ਵੀ ਕਹਿ ਰਿਹਾ ਕਿ ਇਹਨਾਂ ਤੇ ਨਕੇਲ ਪਾਈ ਜਾਵੇ ਤੇ ਇਹਨਾਂ ਨੂੰ ਆ ਜਿਹੜੇ ਭ੍ਰਿਸ਼ਟਾਚਾਰ ਕਰ ਰਹੇ ਨੇ ਜਾਂ ਕੋਈ ਚੂਨਾ ਲਾ ਰਹੇ ਨੇ ਸਰਕਾਰ ਨੂੰ, ਇਹਨਾਂ ਤੇ ਪੂਰਾ ਸ਼ਿਕੰਜਾ ਕੱਸਿਆ ਜਾਵੇ।
ਹਾਂ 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 ਹੂੰ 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 ਹੂੰ।
ਸਰ, ਮੇਰਾ ਨਾਮ ਜੀਤ ਸਿੰਘ।
ਜੀ ਸਰ, ਤੁਸੀਂ ਇੱਥੇ ਦੇਖਿਆ ਕੀ ਮਸਲਾ?
ਹਾਂਜੀ ਸਰ, ਇਹ ਪਿੰਡ ਚਾਂਦੀਵਾਲ ਚੋਂ 75 ਬੰਦਰ ਮਾਸਟਰ ਜਿਹੜਾ ਹੈ, ਨਿਕਲਿਆ ਹੋਇਆ ਕਾਗਜ਼ਾਂ ਦੇ ਵਿੱਚ ਤੇ ਜਿਨ੍ਹਾਂ ਦੀ ਅਟੈਂਡੈਂਸ ਹੈ ਇੱਥੇ ਬੰਨ ਤੇ ਜਿੱਥੋਂ ਬੀਐਸਐਫ ਪੋਸਟ ਤੋਂ ਲੈ ਕੇ ਅਲੀਕ ਤੱਕ ਦਾ ਕੰਮ ਜੋ ਸੈਂਕਸ਼ਨ ਹੋਇਆ ਹੈ।
ਹੂੰ ਹੂੰ
ਪਰ ਇਸ ਤੋਂ ਪਹਿਲਾਂ ਇਹਨਾਂ 22 ਤਰੀਕ ਨੂੰ 100 ਬੰਦੇ ਦਾ ਮਾਸਟਰ ਕਢਾ ਕੇ ਇਹਨਾਂ ਅਟੈਂਡੈਂਸਾਂ ਜਾਲੀ ਲਾ ਕੇ ਆਨਲਾਈਨ ਕਰਾਇਆ ਬਿਨਾਂ ਕਿਸੇ ਅਫਸਰ ਦੇ ਸਾਈਨਾਂ ਤੋਂ।
ਹੂੰ
ਕੋਈ ਇੱਥੇ ਕੰਮ ਨਹੀਂ ਹੋਇਆ। ਅਸੀਂ ਅੱਜ ਮੌਕੇ ਤੇ ਆ ਕੇ ਵੇਖਿਆ ਵੀ ਕੋਈ ਲੇਬਰ ਲੱਗੀ ਕਿਤੇ ਨਾ ਹੀ।
ਹੂੰ
ਪਿੱਛੇ ਜਿਹੜਾ 100 ਬੰਦੇ ਦਾ ਮਾਸਟਰ ਨਿਕਲਿਆ ਸੀ, ਨਾ ਹੀ ਉਹ ਕੋਈ ਇੱਥੇ ਕੰਮ ਲੱਗਿਆ ਹੈ ਤੇ ਨਾ ਹੀ ਹੁਣ ਜਿਹੜਾ 75 ਬੰਦੇ ਦਾ ਮਾਸਟਰ ਅੱਜ ਦੀ ਡੇਟ ਵਿੱਚ ਚੱਲ ਰਿਹਾ ਹੈ, ਉਹ ਵੀ ਇੱਥੇ ਕੋਈ ਇੱਕ ਬੰਦਾ ਵੀ ਕੰਮ ਤੇ ਨਹੀਂ ਹੈਗਾ ਜੀ।
ਹੂੰ ਹੂੰ। ਤੇ ਕਿੱਥੋਂ ਕਿੱਥੋਂ ਲੈ ਕੇ ਕਿੱਥੋਂ ਤੱਕ ਕੰਮ ਮਿਲਿਆ?
ਨਜਾਇਜ਼ ਆ ਜਿਹੜਾ ਸਾਨੂੰ ਕੰਮ ਸਾਰਾ ਇੱਥੋਂ ਆ ਬੀਐਸਐਫ ਪੋਸਟ ਜਿਹੜਾ ਹੁਸੈਨੀ ਵਾਲਾ ਬਾਰਡਰ ਤੋਂ ਲੈ ਕੇ ਅਲੀ ਕੇ ਤੱਕ ਦਾ ਕੰਮ ਹੈ ਜੀ।
ਬੰਨ ਦੀ ਸਫਾਈ?
ਹਾਂ, ਬੰਨ ਦੀ ਸਫਾਈ ਵਾਸਤੇ ਕੰਮ ਹੈ, ਪਰ ਇੱਥੇ ਦਾ ਬੰਨ ਦੀ ਸਫਾਈ ਤੇ ਛੱਡੋ, ਇੱਥੇ ਇੱਕ ਤੀਲਾ ਵੀ ਨਹੀਂ ਕਿਸੇ ਨੇ ਪੁੱਟਿਆ ਹੈ।
ਹੂੰ
ਹਾਲਾਂਕਿ ਜਿੱਥੇ ਟੈਂਟ ਲੱਗਦੀ ਏ ਉਹ ਜਗ੍ਹਾ ਵੀ ਸੇਫ ਨਹੀਂ ਹੈਗੀ, ਉੱਥੇ ਵੀ ਇੰਨਾ ਝਾੜੀਆਂ ਬੂਟੇ ਅਜੇ ਵੀ ਉੱਥੇ ਉਵੇਂ ਹੀ ਖੜਿਆ।
ਹੂੰ ਹੂੰ।
ਟੋਟਲ ਕੁੱਲ ਮਿਲਾ ਕੇ 175 ਬੰਦੇ ਦਾ ਕੰਮ ਇੱਥੇ ਚੱਲ ਰਿਹਾ, ਲੇਕਿਨ ਕੰਮ ਇੱਕ ਬੰਦੇ ਦਾ ਵੀ ਇੱਥੇ ਨਹੀਂ ਹੋਇਆ ਜੀ।
ਤੇ ਕਿਸ ਤਰ੍ਹਾਂ ਸਰਕਾਰੀ ਬਾਬੂ ਮਿਲੀ?
ਸਾਰੇ ਕੁਝ ਸਿਆਸੀ ਬੰਦੇ ਰਲ ਕੇ ਅਫਸਰਸ਼ਾਹੀ ਨਾਲ ਇਹ ਸਾਰਾ ਕੁਝ ਕਰਵਾ ਰਹੇ ਨੇ।
ਤੇ ਜਿਹੜਾ ਸਰਕਾਰ ਨੂੰ ਲੱਖਾਂ ਰੁਪਏ ਦਾ ਚੂਨਾ ਲਗਾ ਰਹੇ ਨੇ। ਤੇ ਸਰਕਾਰ ਤਾਂ ਕਹਿੰਦੀ ਹੈ ਕਰਪਸ਼ਨ ਖਤਮ ਕਰਨ ਵਾਸਤੇ, ਭ੍ਰਿਸ਼ਟਾਚਾਰ ਖਤਮ ਕਰਨ ਵਾਸਤੇ, ਪਰ ਇੱਥੇ ਭ੍ਰਿਸ਼ਟਾਚਾਰ ਹੋਰ ਹੀ ਵੱਧ ਰਿਹਾ ਜੀ।
ਕਾਰ ਹੂੰ। ਤੇ ਸਰਕਾਰੀ ਖਜ਼ਾਨੇ ਨੂੰ ਚੂਨਾ ਲੱਗ
ਸਰ, ਸਰਕਾਰੀ ਖਜ਼ਾਨੇ ਨੂੰ ਚੂਨਾ ਲੱਗ ਰਿਹਾ, ਲੱਖਾਂ ਦਾ ਚੂਨਾ ਲਾ ਰਹੇ ਨੇ ਜੀ। ਅਸੀਂ ਕੰਮ ਚਾਹੁੰਦੇ ਆ, ਸਾਨੂੰ ਕੰਮ ਨਹੀਂ ਮਿਲਦਾ ਤੇ ਜਿਹੜਾ ਨਜਾਇਜ਼ ਨਜਾਇਜ਼ ਕੰਮ ਚੱਲੀ ਜਾਂਦੇ ਨੇ, ਜਾਇਜ਼ ਕੋਈ ਕੰਮ ਹੋ ਨਹੀਂ ਰਿਹਾ ਜੀ।
ਕਾਰਵਾਈ ਇਹਨਾਂ ਤੇ ਕੋਈ ਹੋਣੀ ਚਾਹੀਦੀ।
ਹਾਂ ਸਰ, ਇਹਨਾਂ ਨਾਲ ਬਣਦੀ ਜੋ ਕਾਰਵਾਈ ਕੀਤੀ ਜਾਵੇ ਤੇ ਜੋ ਇਹਨਾਂ ਦਾ ਪਿੱਛੇ ਮਾਸਟਰ ਨਿਕਲੇ ਉਹਨਾਂ ਦੀ ਇਨਕੁਆਇਰੀ ਕੀਤੀ ਜਾਵੇ, ਕਿੱਥੇ ਕੰਮ ਹੋਇਆ ਹੈ, ਕਿਹਨਾਂ ਦੀ ਮਿਲੀ ਭੁਗਤਣਾ ਹੋਇਆ ਹੈ, ਉਹਨਾਂ ਤੇ ਜੋ ਬਣਦੀ ਕਾਰਵਾਈ ਕੀਤੀ ਜਾਵੇ।
ਰਮਨ ਜੀ, ਜਿਹੜਾ ਤੁਹਾਡੇ ਕੋਲ ਜਿਹੜਾ ਮਨਰੇਗਾ ਦਾ ਕੰਮ ਚੱਲ ਰਿਹਾ, ਉਹਦੇ 'ਚ ਕੋਈ ਚੈਕਿੰਗ ਕਰ ਰਹੇ ਹੋ ਕਿਸੇ ਤਰ੍ਹਾਂ ਦੀ?
ਹਾਂਜੀ, ਸਾਡੀ ਟੀਮ ਆ, ਅਸੀਂ ਮੌਕੇ ਤੇ ਚੈਕਿੰਗ ਕਰਦੇ ਹਾਂ, ਰੂਟੀਨ ਵਾਈਜ਼ ਹੁੰਦੀ ਰਹਿੰਦੀ ਚੈਕਿੰਗ।
ਹਾਂਜੀ। ਕੁਛ ਜਿਹੜੇ ਆ ਜਾਲੀ ਮਸਟੋਲ ਜਿਹੜੇ ਕੱਢ ਕੇ ਉੱਥੇ ਹਾਜ਼ਰੀਆਂ ਵੀ ਲਗਾਈਆਂ ਜਾ ਰਹੀਆਂ, ਆਨਲਾਈਨ ਵੀ ਕੀਤੀ, ਉਹਨਾਂ ਬਾਰੇ ਕੀ ਰਿਪੋਰਟ ਬਣਾ ਰਹੇ?
ਜਿਹੜੀ ਸ਼ਿਕਾਇਤ ਪ੍ਰਾਪਤ ਹੁੰਦੀ ਹੈ ਨਾ ਜੀ, ਉਹਦੀ ਅਸੀਂ ਬਰੀਕੀ ਨਾਲ ਜਾਂਚ ਕਰ ਰਹੇ ਹਾਂ।
ਹਾਂ ਹਾਂ। ਹਾਂ।
It will take some time. ਇਹਦੀ ਜੋ ਵੀ ਸਾਨੂੰ ਸ਼ਿਕਾਇਤਾਂ ਆਉਂਦੀਆਂ, ਉਹਦੀ ਅਸੀਂ ਪ੍ਰੋਪਰ ਇਨਕੁਆਇਰੀ ਕਰਦੇ, ਜੇ ਕੋਈ ਦੋਸ਼ੀ ਪਾਇਆ ਜਾਂਦਾ ਉਹ 'ਤੇ ਹੀ ਕਾਰਵਾਈ ਵੀ ਕਰਾਂਗੇ।
ਤੇ ਮਨਰੇਗਾ ਦਾ ਜਿਹੜਾ ਕੰਮ ਚੱਲ ਰਿਹਾ, ਉੱਥੇ ਵੀ ਤੇ ਹਾਜ਼ਰੀਆਂ ਲਾਈਆਂ ਜਾ ਰਹੀਆਂ, ਬੰਦੇ ਤਾਂ ਉੱਥੇ ਹਾਜ਼ਰ ਨਹੀਂ ਕੋਈ ਵੀ।
ਦੇਖੋ ਜੀ, ਇਹਦਾ ਮੌਕਾ ਵੇਖ ਕੇ ਪਤਾ ਲੱਗੂਗਾ ਨਾ, ਜਿੱਦਾਂ ਤੁਸੀਂ ਕਿਤੇ ਕੋਈ ਸ਼ਿਕਾਇਤ ਆਉਂਦੀ ਹੈ ਸਾਡੀ, ਉਹ ਉਸ 'ਚ ਜਿਹੜਾ ਕੰਮ ਨਹੀਂ ਹੋਇਆ, ਉਹ ਸਾਡਾ ਜੇਈ ਵੈਰੀਫਾਈ ਕਰੂਗਾ ਵੀ ਇਸ ਜਗ੍ਹਾ ਤੇ ਕੰਮ ਹੋਇਆ ਜਾਂ ਨਹੀਂ ਹੋਇਆ।
ਕੋਈ ਕੰਮ ਵੀ ਨਹੀਂ ਹੋਇਆ।
ਮੌਕਾ ਵੇਖ ਕੇ ਸਾਡੀ ਟੀਮ ਰਿਪੋਰਟ ਪ੍ਰਾਪਤ ਕਰੂਗੀ, ਫਿਰ ਉਸ ਹਿਸਾਬ ਨਾਲ ਅਸੀਂ ਕਾਰਵਾਈ ਕਰਾਂਗੇ।
ਇਸ ਤਰ੍ਹਾਂ ਦੀ ਕਈ ਵਾਰੀ ਜਿਹੜੀ ਲਾਪਰਵਾਹੀ ਆ ਜਾਂਦੀ, ਜਿਵੇਂ ਪੇਮੈਂਟ ਖਾਤਿਆਂ 'ਚ ਚਲੀ ਜਾਂਦੀ, ਕਈ ਲੱਖਾਂ ਖਾਤਿਆਂ 'ਚ ਜਿਹੜੇ ਚਲੇ ਜਾਂਦੇ ਕਈਆਂ ਦੇ, ਤੇ ਉਹਦੇ ਬਾਰੇ ਕੀ ਜਾਂਚ ਕਰੋ?
ਹੂੰ ਹੂੰ ਦੇਖੋ ਜੀ, ਜਿਵੇਂ ਮਾਮਲਾ ਸਾਡੇ ਸਾਹਮਣੇ ਆਉਂਦਾ, ਉਹਦੀ ਅਸੀਂ ਜਾਂਚ ਕਰਾਂਗੇ। ਜੇ ਕੋਈ ਗਲਤ ਪਾਇਆ ਜਾਂਦਾ, ਜਿਹੜੀ ਬਣਦੀ ਰਿਕਵਰੀ ਉਹ ਵੀ ਕੀਤੀ ਜਾਊਗੀ।
ਹੂੰ ਹੂੰ। ਕੋਈ ਕਾਰਵਾਈ ਵੀ ਕੀਤੀ ਜਾਏਗੀ ਜਿਹੜੇ?
ਬਿਲਕੁਲ ਜੀ, ਜਿਹੜੇ ਦੋਸ਼ੀ ਪਾਏ ਜਾਣਗੇ ਉਹਨਾਂ ਤੇ ਕਾਰਵਾਈ ਵੀ ਹੋਊਗੀ, ਜਿਹੜੀ ਰਿਕਵਰੀ ਬਣਦੀ ਆ ਗਵਰਨਮੈਂਟ ਵੱਲੋਂ, ਉਹ ਰਿਕਵਰੀ ਵੀ ਕੀਤੀ ਜਾਊਗੀ।
ਜਿਹੜੇ ਮਸਟੋਲ ਵੀ ਹੁਣ ਕੱਢੇ ਜਾ ਰਹੇ ਬਿਨਾਂ ਸਾਈਨਾਂ ਤੋਂ, ਉਹਨਾਂ ਬਾਰੇ ਕੀ ਕਰ ਰਹੇ?
ਦੇਖੋ ਜੀ, ਮੇਰੇ ਨੋਟਿਸ 'ਚ ਨਹੀਂ ਇਹ ਗੱਲ ਆਈ ਬਿਨਾਂ ਸਾਲਾਂ। ਜਿਹੜੇ ਮਸਟਰੋਲ ਵਗੈਰਾ ਇਸ਼ੂ ਕਰਦੇ ਆ ਜਾਂ ਜਿਹੜੇ ਕੰਮ ਚਲਾਏ ਜਾਂਦੇ, ਉਹ ਬਲਾਕ ਪੱਧਰ ਤੋਂ ਉਹਦੀ ਜ਼ਿਆਦਾ ਜਿਹੜੀ closely micro monitoring block level ਤੋਂ ਕੀਤੀ ਜਾਂਦੀ, ਕਿਉਂਕਿ ਸਾਰਾ ਸਟਾਫ ਹੈ ਨਾ ਜਿਹੜਾ ਬਲਾਕ ਤੇ ਬੈਠਦਾ, ਜਿਹੜੇ ਮਸਟਰੋਲ ਜਾਰੀ ਕਰਾਉਂਦੇ ਆ ਜਾਂ ਹਾਜ਼ਰੀ ਲਾਉਂਦੇ, ਉਹ ਸਾਰੇ ਬਲਾਕ ਤੇ ਹੀ ਬੈਠਦੇ ਆ।
ਹੂੰ ਹੂੰ।
ਅਸੀਂ ਤਾਂ ਇੱਥੋਂ ਰੂਟੀਨ ਵਾਈਜ਼ ਚੈਕਿੰਗ ਕਰਦੇ ਆ, ਜਾਂ ਕੋਈ ਸ਼ਿਕਾਇਤ ਸਾਡੇ ਕੋਲੇ ਆਉਂਦੀ, ਫਿਰ ਅਸੀਂ ਉਹਦੀ ਪੜਤਾਲ ਕਰ ਲੈਂਦੇ ਆ। ਜ਼ਿਆਦਾਤਰ ਇਹ ਸਾਰਾ ਮੋਨੀਟਰ ਕਰਨਾ ਸਾਡਾ ਜਿਹੜਾ ਬਲਾਕ ਲੈਵਲ ਦਾ ਸਟਾਫ ਆ ਜਾਂ ਵੀਡੀਓ ਸਬਾਨ, ਉਹ ਦੇਖਦੇ ਸਾਰਾ ਮੈਟਰ।
ਕਿਉਂਕਿ ਇੱਕ ਇਸ ਖਜ਼ਾਨੇ ਨੂੰ ਲੱਖਾਂ ਰੁਪਏ ਦਾ ਚੂਨਾ ਲੱਗ ਰਿਹਾ, ਉਹਦੇ ਬਾਰੇ ਵੀ ਕੋਈ ਪੜਤਾਲ ਕੀਤੀ ਗਈ?
ਦੇਖੋ ਜੀ, ਜਿੱਦਾਂ ਕੋਈ ਸ਼ਿਕਾਇਤ ਆਉਂਦੀ ਆ ਸੁਖਚੈਨ ਜੀ, ਉਹਦੇ ਤੇ ਅਸੀਂ ਕਾਰਵਾਈ ਕਰਾਂਗੇ, ਪੜਤਾਲ ਵੀ ਕਰਾਂਗੇ।
ਕੋਈ ਕਾਰਵਾਈ ਵੀ ਕੀਤੀ ਹੈ ਅਜੇ ਤੱਕ ਕਿਸੇ ਤੇ?
ਕਾਰਵਾਈ ਚੱਲ ਰਹੀ ਹੈ ਜੀ, ਇਨਕੁਆਇਰੀ ਚੱਲ ਰਹੀ, ਜੋ ਇਨਕੁਆਇਰੀ 'ਚ ਸਾਹਮਣੇ ਆਊਗਾ ਉਹਦੇ ਤੇ ਕਾਰਵਾਈ ਕਰਾਂਗੇ ਨਾ। ਜਿਸ ਚੀਜ਼ ਦੀ ਤੁਸੀਂ ਗੱਲ ਕਰ ਰਹੇ ਹੋ, ਜਿਸ ਮੈਟਰ ਦੀ, ਉਹ ਸਾਡੇ ਮਾਮਲਾ ਹੀ ਕੱਲ੍ਹ ਪਰਸੋਂ ਧਿਆਨ 'ਚ ਆਇਆ, ਉਹਦੀ ਹੁਣ ਬਰੀਕੀ ਨਾਲ ਸਾਡੀ ਟੀਮ ਜਾਂਚ ਕਰ ਰਹੀ ਹੈ, ਮੌਕਾ ਵੀ ਵੇਖ ਰਹੇ ਆ।
ਹੂੰ ਹੂੰ। ਤੁਹਾਡਾ ਹੀ ਮਹਿਕਮਾ ਕਰ ਰਿਹਾ, ਉਹਦੇ ਕੋਈ ਕਾਰਵਾਈ ਕੀਤੀ ਜਾਏਗੀ?
ਕਾਰਵਾਈ ਹਲੇ ਰਿਪੋਰਟ ਬਣ ਰਹੀ ਹੈ ਨਾ ਜੀ, ਹਲੇ ਇਨਕੁਆਇਰੀ ਹੋ ਰਹੀ ਹੈ।
ਹੂੰ ਹੂੰ।
ਜਦੋਂ ਇਨਕੁਆਇਰੀ ਦੀ ਰਿਪੋਰਟ ਸਾਹਮਣੇ ਆਊਗੀ, ਉਦੋਂ ਆਪਾਂ ਕਾਰਵਾਈ ਤੇ ਪਹੁੰਚਾਂਗੇ। ਹਲੇ ਤਾਂ ਅਸੀਂ ਪੜਤਾਲ ਕਰ ਰਹੇ ਹਾਂ।
ਕਾਰਵਾਈ ਵੀ ਕੀਤੀ ਜਾਏਗੀ?
ਕਾਰਵਾਈ ਸ਼ੁਰੂ ਕੀਤੀ ਹੈ, ਪੜਤਾਲ ਸ਼ੁਰੂ ਕਰਤੀ, ਉਹ ਕਾਰਵਾਈ ਹੈ। ਹਾਂਜੀ।